ਨਗਰ ਕੌਂਸਲ ਹਾਊਸ ਦੀ ਮੀਟਿੰਗ ਸੀ, ਕਿਹੜੇ ਕਿਹੜੇ ਮਤੇ ਪਾਸ ਹੋਏ?
ਇੱਕ ਜਿਹੜਾ ਮੇਨ ਮਤਾ ਸੀ ਫਾਇਰ ਬ੍ਰਿਗੇਡ ਦੀ ਮੰਗ ਦਾ, ਉਹ ਸਰਬਸੰਮਤੀ ਨਾਲ ਪਾਸ ਕੀਤਾ ਗਿਆ ਹੈ ਤੇ ਸਰਕਾਰ ਕੋਲ ਮੰਗ ਕੀਤੀ ਜਾਂਦੀ ਆ ਕਿ ਫਾਇਰ ਬ੍ਰਿਗੇਡ ਦੀ ਗੱਡੀ ਫਤਿਹਗੜ੍ਹ ਚੂੜੀਆਂ ਵਿੱਚ ਜਲਦੀ ਤੋਂ ਜਲਦੀ ਮੁਹੱਈਆ ਕੀਤੀ ਜਾਏ, ਤਾਂ ਕਿ ਹਨੇਰੇ ਸਵੇਰੇ ਅੱਗ ਦੀਆਂ ਆਉਣ ਵਾਲੀਆਂ ਮੁਸ਼ਕਲਾਂ ਨੂੰ ਹੱਲ ਕੀਤਾ ਜਾ ਸਕੇ। ਤੇ ਹੋਰ ਵੀ ਗਲੀਆਂ ਦੇ ਰਿਪੇਅਰ ਦੇ ਮਤੇ ਪਾਸ ਕੀਤੇ ਗਏ ਸਰਬਸੰਮਤੀ ਨਾਲ।
ਕੌਂਸਲਰ ਸਾਹਿਬ, ਅੱਜ ਨਗਰ ਕੌਂਸਲ ਫਤਿਹਗੜ੍ਹ ਚੂੜੀਆਂ ਹਾਊਸ ਦੀ ਮੀਟਿੰਗ ਸੀ, ਮੇਨ ਕਿਹੜੇ ਕਿਹੜੇ ਮਤੇ ਪਾਸ ਹੋਏ?
ਮਤੇ ਜੀ, ਮੇਨ ਮਤਾ ਸੀ ਸਾਡਾ ਫਾਇਰ ਬ੍ਰਿਗੇਡ ਦਾ। ਜਿੱਦਾਂ ਤੁਸੀਂ ਪਿਛਲੇ ਦਿਨੀਂ ਵੇਖਿਆ ਵੀ ਇੱਕ ਰੈਸਟੋਰੈਂਟ 'ਚ ਅੱਗ ਲੱਗੀ, ਕਿੰਨਾ ਨੁਕਸਾਨ ਹੋਇਆ। ਅੱਗੇ ਵੀ ਆਪਾਂ ਸ਼ਹਿਰ 'ਚ ਵੇਖਦੇ ਵੀ ਦੁਕਾਨਾਂ ਤੇ ਕਾਫੀ ਨੁਕਸਾਨ ਹੁੰਦਾ ਜਦੋਂ ਲੱਗਦਾ, ਤੇ ਸਾਡੇ ਫਾਇਰ ਬ੍ਰਿਗੇਡ ਦੀ ਬਹੁਤ ਜ਼ਰੂਰਤ ਹੈ ਇੱਥੇ। ਅਸੀਂ ਸਰਬਸੰਮਤੀ ਨਾਲ ਸਾਰਿਆਂ ਮਤਾ ਪਾਸ ਕੀਤਾ ਤੇ ਸਰਕਾਰ ਕੋਲ ਮੰਗ ਕਰਦੇ ਆ ਵੀ ਫਤਿਹਗੜ੍ਹ ਚੂੜੀਆਂ 'ਚ ਫਾਇਰ ਬ੍ਰਿਗੇਡ ਦਾ ਹੋਣਾ ਬਹੁਤ ਜ਼ਰੂਰੀ ਆ ਤੇ ਜਲਦ ਤੋਂ ਜਲਦ ਇਹ ਹੱਲ ਹੋਣਾ ਚਾਹੀਦਾ, ਤੇ ਅਸੀਂ ਆਪਣੇ ਲੋਕ ਕਮੇਟੀ ਨੇ ਸਹਿਮਤੀ ਨਾਲ ਕਰਤਾ ਜੀ।
ਪਰ ਅਸੀਂ ਜਦੋਂ ਕਈ ਵਾਰ ਆਮ ਆਦਮੀ ਪਾਰਟੀ ਦੇ ਜਿਹੜੇ ਆਗੂ ਨੇ, ਉਹਨਾਂ ਨਾਲ ਕਈ ਵਾਰ ਗੱਲਬਾਤ ਹੁੰਦੀ ਆ, ਉਹ ਕਹਿੰਦੇ ਵੀ ਨਗਰ ਕੌਂਸਲ ਜਿਹੜਾ ਹਾਊਸ ਆ, ਉਹਦੀ ਜਿਹੜਾ ਬਹੁਸੰਮਤੀ ਆ ਉਹ ਕਾਂਗਰਸ ਦੀ ਆ, ਪਰ ਉਹ ਸਾਨੂੰ ਸਾਥ ਨਹੀਂ ਦਿੰਦੇ ਸ਼ਹਿਰ ਦੇ ਵਿਕਾਸ ਲਈ, ਜਾਂ ਜਿਹੜੇ ਹੋਰ ਵੀ ਮਤੇ ਨਹੀਂ ਪਾਉਂਦੇ ਜਾਂ ਐਸਟੀਮੇਟ ਨਹੀਂ ਦੱਸਦੇ। ਉਹ ਹੁਣ ਇਹਦੇ ਵਿੱਚ ਕੀ ਕਹਿਣਾ ਚਾਹੁੰਦੇ ਤੁਸੀਂ?
ਅੱਜ ਹੀ ਵੇਖ ਲਓ ਕਿੰਨੇ ਮਤੇ ਅਸੀਂ ਪਾਸ ਕਰਤੇ ਆ, ਤੇ ਪਿਛਲੇ ਤੁਸੀਂ ਕਮੇਟੀ ਘਰੋਂ ਪਤਾ ਕਰ ਸਕਦੇ ਜੇ, ਮੇਰੇ ਹਿਸਾਬ ਨਾਲ ਕਰੋੜਾਂ ਦੇ ਹਿਸਾਬ ਨਾਲ ਹੀ, ਕਰੋੜ ਤੋਂ ਉੱਪਰ ਹੀ ਅਸੀਂ ਮਤੇ ਹਰ ਵਾਰੀ ਪੰਜ ਸੱਤ ਕੋਈ ਮਸਲੇ ਹੁੰਦੇ ਜਿਹੜੇ ਅਸੀਂ ਤੇ ਰੋਕਿਆ ਹੀ ਨਹੀਂ ਅਜੇ ਤੱਕ। ਭਾਵੇਂ ਜਿੰਨੇ ਵੀ ਲਿਖਾਇਆ ਏਜੰਡੇ 'ਚ, ਜਿਹਨੇ ਲਿਖਾਇਆ, ਅਸੀਂ ਇਹ ਨਹੀਂ ਕਦੀ ਵੇਖਿਆ ਵੀ ਕਿਹਦੀ ਗਲੀ ਆ, ਕੌਣ ਰਹਿੰਦਾ, ਕਿੰਨੇ ਲਿਖਾਈ ਆ। ਅਸੀਂ ਕੌਂਸਲਰ ਆ ਸਾਰੇ ਭਰਾ, ਜੇ ਅਸੀਂ ਨਹੀਂ ਵੀ ਲਿਖਾਈ, ਮੰਨ ਲਓ ਹੋਰ ਵੀ ਕਿਸੇ ਮੋਹਤਬਰ ਨੇ ਲਿਖਾਈ ਆ, ਤੇ ਅਸੀਂ ਤੇ ਉੱਤੇ ਵੀ ਪਾਸ ਕਰਦੇ ਆ। ਅਸੀਂ ਤੇ ਚਾਹੁੰਦੇ ਆ ਵੀ ਸ਼ਹਿਰ ਦਾ ਵਿਕਾਸ ਹੋਵੇ। ਪੈਸਾ ਅਜੇ ਤੱਕ ਮੇਰੇ ਖਿਆਲ ਤੇ ਮੈਨੂੰ ਤੇ ਨਹੀਂ ਲੱਗਦਾ ਕੋਈ ਪੈਸਾ ਆਇਆ, 3.5 ਸਾਲ ਹੋ ਗਏ ਆ।
ਨਹੀਂ, ਪ੍ਰਧਾਨ ਜੀ, ਜਿਹੜੇ ਅੱਗੇ ਵਿਕਾਸ ਲਈ ਮਤੇ ਜਾਂਦੇ ਰਹੇ ਆ ਤੁਹਾਡੇ ਇੱਥੋਂ, ਜਿਹੜੇ ਮਤੇ ਪਾਏ ਜਾਂਦੇ ਰਹੇ ਆ, ਉਹਦੇ ਲਈ ਪੈਸੇ ਆਉਂਦੇ ਰਹੇ ਆ ਕਿ
ਹਾਂਜੀ। ਨਹੀਂ ਬਾੜ ਸਾਹਿਬ, ਮੈਂ ਤੁਹਾਨੂੰ ਦੱਸਾਂ,
ਐਸਟੀਮੇਟ ਜਿਹੜੇ ਬਣ ਕੇ ਜਾਂਦੇ?
ਸਰਕਾਰ ਵੱਲੋਂ ਕੋਈ ਪੈਸਾ ਨਹੀਂ ਆਇਆ।
3.5 ਸਾਲ ਹੋ ਗਿਆ, ਸਰਕਾਰ ਵੱਲੋਂ ਕੋਈ ਪੈਸਾ ਨਹੀਂ ਆਇਆ। ਅਸੀਂ ਮਤਾ ਕਦੀ ਰੋਕਿਆ ਨਹੀਂ। ਜਿਹੜਾ ਆਂਦੇ ਆ ਨਾ ਵੀ ਕਮੇਟੀ ਸਾਡਾ ਸਾਥ ਨਹੀਂ ਦਿੰਦੀ, ਸਾਨੂੰ ਇੱਕ ਵਾਰੀ ਵੀ ਦੱਸੋ ਵੀ ਇਹਨਾਂ ਦੇ ਕਿਸੇ ਆਗੂ ਨੇ ਜਾਂ ਕਿਸੇ ਨੇ ਮਤਾ ਪਵਾਇਆ ਜਾਂ ਕਿਸੇ ਗਲੀ ਦਾ ਅਸੀਂ ਮਤੇ ਵੱਲੋਂ ਮਨਾ ਕੀਤਾ। ਆ ਪਿਛਲੇ ਦਿਨੀ ਜਿਹੜੀ ਉੱਥੇ ਪਾਰਕ 'ਚ ਬੰਨੀ ਆ ਟੈਂਕੀ ਆ, ਉਹਦਾ ਮਤਾ ਸਾਡੇ ਕੋਲ ਆਇਆ ਸੀਵਰੇਜ ਬੋਰਡ ਵੱਲੋਂ, ਅਸੀਂ ਉਹ ਵੀ ਪਾਸ ਕਰਤਾ। ਅੱਜ ਵੀ ਕੀਤੇ ਕਿੰਨੇ ਮਤੇ, ਕਾਫੀ ਮਤਿਆਂ ਦਾ ਤਾਂ ਮੇਰੇ ਹਿਸਾਬ ਨਾਲ ਢੇਰ ਲੱਗ ਗਿਆ ਹੋਣਾ, ਪਰ ਰੁਪਈਆ ਇੱਕ ਨਹੀਂ ਆਇਆ। ਜਿੰਨਾ ਚਿਰ ਪੈਸੇ ਨਾ ਆਉਣਗੇ, ਮਤੇ ਤੇ ਮਤੇ ਪਾ ਪਾ ਕੇ ਕੀ ਕਰਾਂਗੇ ਜਿੰਨਾ ਚਿਰ ਪੈਸੇ ਨਾ ਆਉਣਗੇ? ਪੈਸੇ ਆਉਣ, ਕੋਈ ਕੰਮ ਸ਼ੁਰੂ ਹੋਵੇ, ਰੁਪਈਆ ਤੇ ਇੱਕ ਨਹੀਂ ਆਇਆ।
ਫਾਇਰ ਬ੍ਰਿਗੇਡ ਦਾ ਮਤਾ ਤੁਸੀਂ ਪਾਤਾ।
ਹਾਂਜੀ।
ਹੁਣ ਪਾਲਾ ਜਿਹੜਾ ਉਹਨਾਂ ਵਾਲੇ ਪਾਸੇ ਚਲ ਗਿਆ ਵੀ ਹੁਣ ਉਹ ਲਿਆਉਂਦੇ ਕਿ ਨਹੀਂ ਲਿਆਉਂਦੇ?
ਨਹੀਂ, ਵੇਖੋ ਜੀ, ਉਹਨਾਂ ਦੀ ਸਰਕਾਰ ਹੈ, ਉਹਨਾਂ ਦਾ ਫਰਜ਼ ਬਣਦਾ। ਜਦੋਂ ਸਭ ਕਾਂਗਰਸ ਸਰਕਾਰ ਸੀ, ਤੁਹਾਡੇ ਸਾਹਮਣੇ ਤੁਹਾਨੂੰ ਪਤਾ ਹੀ ਆ, ਸਟੇਡੀਅਮ ਕਿੰਨਾ ਗੰਦ ਨਿਕਲਿਆ, ਸਾਰਾ ਕੁਝ ਹੋਇਆ ਜੀ, ਕਿੰਨੇ ਪੈਸੇ ਆਏ ਆ। ਅਸੀਂ ਹੁਣ ਸਾਡਾ ਕਮੇਟੀ ਵੱਲੋਂ ਤੇ ਨਹੀਂ ਨਾ ਕੋਈ ਕਹਿ ਸਕਦੇ, ਹੁਣ ਤੇ ਨਹੀਂ ਨਾ ਇਹ ਗੱਲ ਕਹਿ ਸਕਦੇ ਵੀ ਕਮੇਟੀ ਸਾਥ ਨਹੀਂ ਦਿੰਦੀ। ਅਸੀਂ ਤੇ ਪਹਿਲਾਂ ਐਡਵਾਂਸ ਚ ਮਤਾ ਪਾਸ ਕਰਤਾ ਵੀ ਇਹਦੀ ਮੰਗ ਆ, ਸ਼ਹਿਰ ਦੀ ਮੰਗ ਆ, ਇਹ ਜ਼ਰੂਰੀ ਆ, ਤੇ ਹੁਣ ਤੇ ਲਿਆਉਣ ਜੀ ਜਾ ਕੇ।
ਹਾਂਜੀ, ਕਿਹੜੇ ਮਤੇ ਪਾਏ ਜੀ ਅੱਜ?
ਅੱਜ ਆਪਣੇ ਫਤਿਹਗੜ੍ਹ ਚੂੜੀਆਂ ਨਗਰ ਕੌਂਸਲ ਦੀ ਮੀਟਿੰਗ ਹੋਈ ਹੈ, ਸਾਰੇ ਮੈਂਬਰ ਸਾਹਿਬਾਨ ਮੌਜੂਦ ਸੀ। ਜ਼ਰੂਰੀ ਮਤਾ ਜਿਹੜਾ ਸਭ ਤੋਂ ਜ਼ਿਆਦਾ ਆਪਾਂ ਜਿਹਨੂੰ ਅਰਜੈਂਟ ਸਮਝਦੇ ਸੀ, ਉਹੀ ਫਾਇਰ ਬ੍ਰਿਗੇਡ ਦਾ। ਇੱਥੇ ਕੁਝ ਪਿਛਲੇ ਸਾਲਾਂ ਤੋਂ ਕਾਫੀ ਵਾਰੀ ਇੱਕ ਦੋ ਅੱਗਾਂ ਲੱਗੀਆਂ ਨੇ ਸ਼ਹਿਰ ਦੇ ਵਿੱਚ। ਪਿਛਲੇ ਥੋੜੇ ਦਿਨਾਂ ਦੇ ਵਿੱਚ ਅਜਨਾਲਾ ਰੋਡ ਤੇ ਅੱਗ ਲੱਗੀ, ਜਿਹੜਾ ਬਹੁਤ ਹੀ ਇੱਕ ਕਮਰਸ਼ੀਅਲ ਤੇ ਭੀੜ ਭੜੱਕੇ ਵਾਲਾ ਇਲਾਕਾ। ਉਹਨੂੰ ਅਸੀਂ ਵੇਖਦਿਆਂ ਹੋਇਆਂ ਸਭ ਤੋਂ ਪਹਿਲਾਂ ਜ਼ਰੂਰੀ ਇਹ ਸਮਝਿਆ ਵੀ ਫਾਇਰ ਬ੍ਰਿਗੇਡ ਦੀ ਜਿਹੜੀ ਗੱਡੀ ਆ, ਉਹ ਪਾਸ ਕੀਤੀ ਜਾਵੇ, ਤਾਂ ਜੋ ਮੌਜੂਦਾ ਜਿਹੜੀ ਸਰਕਾਰ ਆ ਉਹਨੂੰ ਲਿਆਵੇ ਤੇ ਜਾਂ ਗਾਂਹ ਤੋਂ ਕੋਈ ਵੀ ਅਣਸੁਖਾਵੀਂ ਜਿਹੜੀ ਘਟਨਾ ਉਹ ਨਾ ਵਾਪਰੇ ਤੇ ਕੋਈ ਵੀ ਹਾਦਸਾ ਨਾ ਹੋ ਸਕੇ। ਇਸ ਤੋਂ ਇਲਾਵਾ ਆਪਾਂ ਡਿਵੈਲਪਮੈਂਟ ਵਾਸਤੇ ਮਤੇ ਪਾਸ ਕੀਤੇ ਨੇ। ਇੱਕ ਸ਼ਹਿਰ ਵਾਸੀਆਂ ਵਾਸਤੇ ਬੜੀ ਜ਼ਰੂਰੀ ਮੰਗ ਹੈਗੀ ਸੀ, ਜਿਹੜੀ ਗਿੱਠੀਦਾਸ ਮੰਦਿਰ ਤੋਂ ਲੈ ਕੇ ਤੇ ਜਿਹੜਾ ਮੱਛੀ ਮਾਰਕੀਟ ਦਾ ਚੌਂਕ ਹੈ, ਉੱਥੇ ਪਾਣੀ ਬਰਸਾਤਾਂ ਦਿਨਾਂ 'ਚ ਖੜ ਜਾਂਦਾ ਸੀ। ਉਹਦਾ ਅਸੀਂ ਐਸਓ ਨੂੰ ਕਹਿ ਕੇ ਫੌਰੀ ਕਿਹਾ ਵੀ ਇਹਦਾ ਐਸਟੀਮੇਟ ਬਣਾਓ ਤੇ ਉਹਦਾ ਅਸੀਂ ਟੇਬਲ ਮੋਸ਼ਨ ਪਾ ਕੇ ਪਾਸ ਕਰਤਾ। ਉਹ ਜਿਹੜੀ ਗਲੀ ਇੱਕ ਬਹੁਤ ਹੀ ਵਧੀਆ ਇੰਟਰਲਾਕ ਟਾਇਲ ਵਾਲੀ ਗਲੀ ਮੱਛੀ ਮਾਰਕੀਟ ਦੇ ਚੌਂਕ ਤੱਕ ਬਣੇਗੀ। ਇਸ ਤੋਂ ਇਲਾਵਾ ਸਟਰੀਟ ਲਾਈਟ ਦੇ ਆਪਾਂ 5 ਲੱਖ ਦਾ ਪਾਸ ਕੀਤਾ ਹੈ। ਹੋਰ ਵੀ ਆਪਾਂ ਡਿਵੈਲਪਮੈਂਟ ਦੇ ਜਿਹੜੇ ਸ਼ਹਿਰ ਦੀਆਂ ਵੇਰੀਅਸ ਵਾਰਡਾਂ ਨੇ, ਜਿਵੇਂ 2, 1, 5 ਵਾਰਡ ਦੀ, ਇੱਕ 6 ਨੰਬਰ ਵਾਰਡ ਦੀ ਗਲੀਆਂ ਨੇ, ਉਹ ਅਸੀਂ ਪਾਸ ਕਰ ਦਿੱਤੀਆਂ ਨੇ ਤੇ ਸਰਕਾਰ ਪੈਸੇ ਦਿੰਦੀ ਆ ਤੇ ਉਹ ਨਾਲ ਹੀ ਟੈਂਡਰ ਲਾ ਕੇ ਤੇ ਕੰਮ ਸ਼ੁਰੂ ਹੋ ਜਾਏਗਾ।
ਸਰਕਾਰ ਨੂੰ ਸਹਿਯੋਗ ਦੇ ਰਹੇ ਹੋ ਵਿਕਾਸ ਦੀ, ਸ਼ਹਿਰ ਦੇ ਵਿਕਾਸ ਦਾ?
ਦੇਖੋ ਜੀ ਬਾਰ ਸਾਹਿਬ, ਮੈਂ ਤਾਂ ਤੁਹਾਨੂੰ ਇਹ ਕਹਿਣ ਡਿਆ ਵੀ ਅਸੀਂ ਤਾਂ ਜਿਉਂ ਕਮੇਟੀ ਸਾਡੀ ਬਣੀ ਆ, ਸਰਕਾਰ ਨੂੰ ਪੂਰਾ ਸਹਿਯੋਗ ਦੇ ਰਹੇ ਆ, ਪਰ ਮੌਜੂਦਾ ਸਰਕਾਰ ਸਾਡਾ ਸਹਿਯੋਗ ਨਹੀਂ ਦੇ ਰਹੀ। ਜਿਉਂ ਦੀ ਇਹ ਸਰਕਾਰ ਬਣੀ ਆਮ ਪਾਰਟੀ ਦੀ, ਮੈਨੂੰ ਦੱਸ ਦਿੱਤਾ ਜਾਵੇ, ਨਾ ਤੇ ਮੇਰੇ ਮੈਂਬਰ ਸਾਹਿਬਾਨ ਦੀ ਨੌਲੇਜ ਹੈ, ਨਾ ਪ੍ਰਧਾਨ ਦੀ ਨੌਲੇਜ ਹੈ, ਨਾ ਈਓ ਸਾਹਿਬ ਦੀ ਨੌਲੇਜ ਵੀ 1 ਰੁਪਿਆ ਵੀ ਕਮੇਟੀ ਨੂੰ ਇਹਨਾਂ ਕੋਈ ਦਿੱਤਾ ਹੋਵੇ। ਠੀਕ ਹੈ ਜੀ, ਜੇ ਕੋਈ 1 ਰੁਪਿਆ ਵੀ ਲਿਆਂਦਾ ਹੋਵੇ ਤਾਂ ਮੈਨੂੰ ਦੱਸਿਆ ਜਾਵੇ, ਸਾਨੂੰ ਉਹਦੀ ਨੌਲੇਜ ਨਹੀਂ ਹੈਗਾ। ਬਾਕੀ ਸਰਕਾਰ ਨੇ ਸਾਨੂੰ ਅਜੇ ਤੱਕ ਕੋਈ ਆਪਣੇ ਲੈਵਲ ਤੇ ਐਸਟੀਮੇਟ ਨਹੀਂ ਦਿੱਤਾ, ਕੋਈ ਆਪਣੇ ਲੈਵਲ ਤੇ ਸਾਨੂੰ ਕੋਈ ਸੁਝਾਅ ਨਹੀਂ ਦਿੱਤਾ ਕਿ ਤੁਸੀਂ ਆਹ ਐਸਟੀਮੇਟ ਆ, ਆਹ ਚੀਜ਼ ਆ, ਇਹਨੂੰ ਪਾਸ ਕਰੋ ਤੇ ਅਸੀਂ ਮਾਂ ਪੈਸੇ ਲਿਆ ਕੇ ਲਾਈਏ। ਨਾ, ਬਿਲਕੁਲ ਨਹੀਂ। ਅਸੀਂ ਆਪਣੇ ਲੈਵਲ ਤੇ ਜਿਹੜੇ ਸਾਡੇ ਵਾਰਡਾਂ ਦੇ ਮੈਂਬਰ ਨੇ, ਉਹ ਵੇਖਦੇ ਨੇ ਕਿੱਥੇ ਕੀ ਕੰਮ ਹੋਣ ਵਾਲਾ, ਉਹਦਾ ਅਸੀਂ ਐਸਟੀਮੇਟ ਤਿਆਰ ਕਰਾ ਕੇ ਐਸਓ ਕੋਲੋਂ ਉਹ ਅਸੀਂ ਮਤੇ ਪਾ ਕੇ ਪਾਸ ਕਰਕੇ ਸਰਕਾਰ ਨੂੰ ਭੇਜ ਦਿੰਦੇ ਆ, ਪਰ ਪੈਸਾ ਉਹਨਾਂ ਵੱਲੋਂ ਕੋਈ ਨਹੀਂ ਆਇਆ ਅਜੇ ਤੱਕ।